ਅਸੀਂ ਕੀ ਖੋਇਆ ਤੇ ਕੀ ਪਾਇਆ, ਜ਼ਰੂਰ ਸੁਣੋ ਤੇ ਸੋਚੋ। ਪਹਿਲਾਂ ਲੋਕ ਘੜੇ ਦਾ ਪਾਣੀ ਪੀ ਕੇ 100 ਸਾਲ ਮਿਹਨਤ ਕਰਦੇ ਸਨ। ਹੁਣ ਲੋਕ 40 ਸਾਲ ਦੀ ਉਮਰ ਵਿੱਚ ਵੀ ਬੋਤਲ ਦਾ ਠੰਡਾ ਪਾਣੀ ਪੀ ਕੇ ਬੁੱਢੇ ਹੋ ਜਾਂਦੇ ਹਨ ਅਤੇ ਕਹਿੰਦੇ ਹਨ ਕਿ ਹੁਣ ਕੰਮ ਨਹੀਂ ਹੁੰਦਾ। ਪਹਿਲਾਂ ਲੋਕਾਂ ਦੇ ਕੱਪੜੇ ਫਟੇ ਤੇ ਪੁਰਾਣੇ ਹੁੰਦੇ ਸੀ, ਪਰ ਪੂਰੇ ਸਰੀਰ ਨੂੰ ਢਕਿਆ ਹੁੰਦਾ ਸੀ। ਹੁਣ ਨਵੇਂ ਮਹਿੰਗੇ ਕੱਪੜੇ ਵੀ ਪਾਟੇ ਪਾਏ ਜਾਂਦੇ ਹਨ ਅਤੇ ਸਰੀਰ ਵੀ ਨਹੀਂ ਢਕਿਆ ਹੁੰਦਾ। ਪਹਿਲਾਂ ਲੋਕ ਸਾਰਾ ਦਿਨ ਧੁੱਪ ਵਿੱਚ ਕੰਮ ਕਰਦੇ ਸਨ ਅਤੇ ਤੰਦਰੁਸਤ ਰਹਿੰਦੇ ਸਨ। ਹੁਣ ਉਹ 10 ਮਿੰਟ ਧੁੱਪ ਵਿੱਚ ਨਿਕਲਦੇ ਹਨ ਤਾਂ ਧੁੱਪ ਵਿੱਚ ਝੁਲਸ ਜਾਂਦੇ ਹਨ। ਪਹਿਲਾਂ ਲੋਕ ਰੋਟੀ ਖਾਣ ਤੋਂ ਬਾਅਦ ਮੂੰਹ 'ਤੇ ਹੱਥ ਰਗੜਦੇ ਸਨ ਅਤੇ ਸੋਹਣੇ ਲੱਗਦੇ ਸਨ। ਹੁਣ ਸੁੰਦਰ ਦਿਖਾਈ ਦੇਣ ਲਈ ਬਹੁਤ ਸਾਰੇ ਕਰੀਮ, ਪਾਊਡਰ ਅਤੇ ਫੇਸ ਪੈਕ ਲਗਾਉਂਦੇ ਹਨ, ਫਿਰ ਵੀ ਘੱਟ ਸੋਹਣੇ ਦਿਖਾਈ ਦਿੰਦੇ ਹਨ। ਪਹਿਲਾਂ ਲੋਕ ਦੇਸੀ ਭੋਜਨ ਜਿਵੇਂ ਦੁੱਧ, ਦਹੀਂ, ਜਵਾਰ, ਬਾਜਰਾ ਆਦਿ ਖਾਂਦੇ ਸਨ ਅਤੇ ਹੱਟੇ-ਕੱਟੇ ਲੱਗਦੇ ਸਨ। ਹੁਣ ਪੀਜ਼ਾ, ਬਰਗਰ ਖਾਂਦੇ ਹਨ ਅਤੇ ਕਮਜ਼ੋਰ ਹੁੰਦੇ ਜਾਂਦੇ ਹਨ। ਪਹਿਲਾਂ ਲੋਕ ਨਿੰਮ, ਬਬੂਲ, ਨਮਕ, ਕੋਲੇ ਨਾਲ ਦੰਦ ਸਾਫ਼ ਕਰਦੇ ਸਨ ਅਤੇ ਬੁਢਾਪੇ ਤੱਕ ਦੰਦਾਂ ਨਾਲ ਅਖਰੋਟ ਨੂੰ ਤੋੜਦੇ ਸਨ। ਹੁਣ ਛੋਲਿਆਂ ਨੂੰ ਵੀ ਚੱਬਣਾ ਮੁਸ਼ਕਿਲ ਹੁੰਦਾ ਹੈ। ਪਹਿਲਾਂ ਚਿੱਠੀਆਂ ਭੇਜ ਕੇ ਰਿਸ਼ਤੇਦਾਰਾਂ ਦੀ ਖ਼ਬਰ ਲਈ ਜਾਂਦੀ ਸੀ। ਹੁਣ ਹਰ ਕਿਸੇ ਕੋਲ ਮੋਬਾਇਲ ਹੈ, ਪਰ ਘਰ ਵਿੱਚ ਉਹਨਾਂ ਕੋਲ ਇੱਕ ਦੂਜੇ ਨਾਲ ਗੱਲ ਕਰਨ ਦਾ ਸਮਾਂ ਵੀ ਨਹੀਂ ਹੈ। ਪਹਿਲਾਂ ਕਮਾਈ ਘੱਟ ਸੀ, ਪਰ ਭਾਈਚਾਰਾ ਕਾਇਮ ਸੀ। ਹੁਣ ਕਮਾਈ ਜ਼ਿਆਦਾ ਹੈ, ਪਰ ਭਾਈਚਾਰਾ ਖਤਮ ਹੋਣ 'ਤੇ ਹੈ। ਪਹਿਲਾਂ ਲੋਕ ਦੇਸੀ ਘਿਓ ਅਤੇ ਸਰ੍ਹੋਂ ਦਾ ਤੇਲ ਖਾ ਕੇ 100 ਸਾਲ ਮਿਹਨਤ ਕਰਦੇ ਸਨ। ਹੁਣ ਡਾਲਡਾ ਅਤੇ ਰਿਫਾਇੰਡ ਖਾ ਕੇ ਵਜ਼ਨ ਘਟਾਇਆ ਜਾਂਦਾ ਹੈ। ਪਹਿਲਾਂ ਲੋਕ ਸਾਰਾ ਦਿਨ ਮਿਹਨਤ ਕਰਦੇ ਸਨ ਅਤੇ ਸ਼ਾਮ ਨੂੰ ਖੁਸ਼ ਰਹਿੰਦੇ ਸਨ। ਹੁਣ ਸਾਰਾ ਦਿਨ ਖਾਲੀ ਅਤੇ ਉਦਾਸ ਰਹਿੰਦੇ ਹਨ। ਪਹਿਲਾਂ ਲੋਕ ਪੜ੍ਹਨਾ ਅਤੇ ਲਿਖਣਾ ਘੱਟ ਜਾਣਦੇ ਸਨ, ਪਰ ਅਗਿਆਨਤਾ ਨਹੀਂ ਸੀ। ਹੁਣ ਕਈ ਮਾਸਟਰ ਡਿਗਰੀ ਕਰਕੇ ਵੀ ਅਗਿਆਨਤਾ ਦੀਆਂ ਹੱਦਾਂ ਪਾਰ ਕਰ ਰਹੇ ਹਨ। ਪਹਿਲਾਂ ਘਰ ਵਿੱਚ 7-8 ਬੱਚਿਆਂ ਨੂੰ ਜਨਮ ਦੇਣ ਵਾਲੀ ਮਾਂ ਵੀ ਦਿਨ ਭਰ ਖੇਤਾਂ ਵਿੱਚ ਕੰਮ ਕਰਦੀ ਸੀ। ਹੁਣ ਇੱਕ ਦੋ ਬੱਚੇ ਡਾਕਟਰ ਦੀ ਦੇਖ ਰੇਖ ਹੇਠ ਪੈਦਾ ਹੁੰਦੇ ਹਨ। ਹੁਣ ਸੋਚੋ, ਅਸੀਂ ਕੀ ਗੁਆਇਆ ਤੇ।